ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਤੂੰ ਠਾਕੁਰ ਬੈਰਾਗਰ, ਮੈਂ ਜੇਹੀ ਕਣ ਚੇਰੀ ਰਾਮ। ਤੂੰ ਸਾਗਰ ਰਤਨਾਗਰ, ਹਉ ਸਾਰ ਨ ਜਾਣਾ ਤੇਰੀ ਰਾਮ। ਸਾਰ ਨ ਜਾਣਾ ਤੂੰ ਵੱਡ ਦਾਣਾ, ਕਰ ਮਿਹਰਮਤ ਸਾਈ। ਕਿਰਪਾ ਕੀਜੈ ਸਾਮਤ ਦੀਜੈ, ਸਦਾ ਸਦਾ ਤੁਧ ਧਿਆਈ। ਬਾਣੀ ਗੁਰੂ ਗੁਰੂ ਹੈ ਬਾਣੀ, ਵਿੱਚ ਬਾਣੀ ਅੰਮ੍ਰਿਤ ਸਾਰੇ। ਗੁਰਬਾਣੀ ਕਹੈ ਸੇਵਕ ਜਨ ਮਾਨੈ, ਪਰਤਖ ਗੁਰੂ ਨਿਸਤਾਰੇ। ਸੋ ਕਹੋ ਢਲ ਗੁਰ ਸੇਵੀਐ, ਅਹਨਿਸ ਸਹਿਜ ਸੁਭਾਏ। ਦਰਸ਼ਨ ਪਰਸੈ ਗੁਰੂ ਕੈ, ਜਨਮ ਮਰਨ ਦੁਖ ਜਾਏ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸੂਹੀ ਮਹੱਲਾ ਪਹਿਲਾ। ਕੌਣ ਤਰਾਜੀ ਕਵਣ ਤੁਲਾ, ਤੇਰਾ ਕਵਣ ਸਰਾਫ ਬੁਲਾਵਾ। ਕੌਣ ਗੁਰੂ ਕੈ ਪਹਿ ਦੀਖਿਆ ਲੇਵਾ, ਕਹਿ ਪਹਿ ਮੁੱਲ ਕਰਾਵਾ। ਕੌਣ ਤਰਾਜੀ ਕਵਣ ਤੁਲਾ, ਤੇਰਾ ਕਵਣ ਸਰਾਫ ਬੁਲਾਵਾ। ਕੌਣ ਗੁਰੂ ਕੈ ਪਹਿ ਦੀਖਿਆ ਲੇਵਾ, ਕੈ ਪਹਿ ਮੁੱਲ ਕਰਾਵਾ।
ਮੇਰੇ ਲਾਲ ਜੀਓ, ਤੇਰਾ ਅੰਤ ਨ ਜਾਣਾ। ਤੂੰ ਜਲ ਥਲ ਮਹੀਅਲ ਭਰਪੂਰ ਲੀਣਾ, ਤੂੰ ਆਪੇ ਸਰਬ ਸਮਾਣਾ। ਰਹਾਉ। ਮਨ ਤਰਾਜੇ ਚਿਤ ਤੁਲਾ, ਤੇਰੀ ਸੇਵ ਸਰਾਫ ਕਬਾਮਾ। ਘਟ ਹੀ ਭੀਤਰ ਸੋ ਸਹੁ ਤੋਲੀ, ਇਨ ਵਿਧ ਚਿਤ ਰਹਾਵਾ। ਆਪੇ ਕੰਡਾ ਤੋਲ ਤਰਾਜੇ, ਆਪੇ ਤੋਲਣ ਹਾਰਾ। ਆਪੇ ਦੇਖੈ ਆਪੇ ਬੁੱਝੈ, ਆਪੇ ਹੈ ਬਣਜਾਰਾ। ਅੰਧਲਾ ਨੀਚ ਜਾਤ ਪਰਦੇਸੀ, ਖਿਨ ਆਵੈ ਤਿਲ ਜਾਵੈ। ਤਾਕੇ ਸੰਗਤ ਨਾਨਕ ਰਹਿੰਦਾ, ਕਿਉ ਕਰ ਮੂੜਾ ਪਾਵੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਓ ਰਲ ਮਿਲ ਕੇ ਥੋੜਾ ਸਮਾਂ ਅੱਜ ਦੇ ਹੁਕਮਨਾਮਾ ਸਾਹਿਬ ਦੀ ਵਿਚਾਰ ਦੇ ਨਾਲ ਆਪਾਂ ਸਾਰੇ ਜੁੜਨ ਦਾ ਯਤਨ ਕਰੀਏ। ਅੱਜ ਦਾ ਜੋ ਮੁੱਖ ਵਾਕ ਸਾਨੂੰ ਪ੍ਰਾਪਤ ਹੋਇਆ 730 ਅੰਗ ਦੇ ਉੱਤੇ ਤੇ 731 ਅੰਗ ਦੇ ਉੱਤੇ ਸੁਭਾਏਮਾਨ ਸੂਹੀ ਮਹੱਲਾ ਪਹਿਲਾ, ਸੂਹੀ ਰਾਗ ਦੇ ਵਿੱਚ ਪਹਿਲੇ ਪਾਤਸ਼ਾਹ ਧੰਨ ਸ਼੍ਰੀ ਗੁਰੂ ਨਾਨਕ ਦੇਵ ਮਹਾਰਾਜ ਉਹਨਾਂ ਦੇ ਮੁਖਾਰ ਬਿੰਦ ਤੋਂ ਉਚਾਰਨ ਕੀਤਾ ਹੋਇਆ ਇਹ ਸ਼ਬਦ। ਅੱਜ ਦੇ ਸ਼ਬਦ ਦੇ ਵਿੱਚ ਗੁਰੂ ਨਾਨਕ ਸਾਹਿਬ ਮਹਾਰਾਜ ਸਾਨੂੰ ਕੀ ਸਮਝਾ ਰਹੇ ਹੈ? ਸਾਰੇ ਸ਼ਬਦ ਦੇ ਵਿੱਚ ਉਹਨਾਂ ਨੇ ਇੱਕ ਤੱਕੜੀ ਦਾ ਜ਼ਿਕਰ ਕੀਤਾ ਹੈ ਕਿ ਇਸ ਤਰ੍ਹਾਂ ਦੇ ਕੋਈ ਤੱਕੜੀ ਨਹੀਂ ਬਣੀ ਜਿਹਦੇ ਨਾਲ ਗੁਰੂ ਦੇ ਗੁਣਾਂ ਨੂੰ ਤੋਲ ਸਕੀਏ। ਇਸ ਤਰ੍ਹਾਂ ਦਾ ਕੋਈ ਸਰਾਫ, ਇਸ ਤਰ੍ਹਾਂ ਦਾ ਕੋਈ ਉਹ ਬਣਿਆ ਨਹੀਂ ਜਿਹੜਾ ਕੋਈ ਮੁੱਲ ਖਰੀਦ ਲੇ ਗੁਰੂ ਨੂੰ। ਪਿਆਰ ਦੇ ਨਾਲ ਗੁਰੂ ਨੂੰ ਆਪਣੇ ਹਿਰਦੇ ਦੇ ਵਿੱਚੋਂ ਕਹਿੰਦੇ ਪਾਇਆ ਜਾ ਸਕਦਾ ਹੈ।
ਪਰ ਇਹ ਨਹੀਂ ਹੈ ਕਿ ਉਹਨੂੰ ਅਸੀਂ ਪੈਸਿਆਂ ਦੇ ਨਾਲ ਜਾਂ ਕੋਈ ਤੱਕੜੀ ਉਹਦੇ ਨਾਲ ਗੁਰੂ ਨੂੰ ਤੋਲ ਸਕੀਏ, ਪ੍ਰਮਾਤਮਾ ਨੂੰ ਤੋਲ ਸਕੀਏ। ਅੱਜ ਇੱਥੇ ਗੁਰੂ ਨਾਨਕ ਸਾਹਿਬ ਮਹਾਰਾਜ ਕਹਿੰਦੇ, ਕੌਣ ਤਰਾਜੀ ਕਵਣ ਤੁਲਾ, ਤੇਰਾ ਕਵਣ ਸਰਾਫ ਬੁਲਾਵਾ। ਕਹਿੰਦੇ ਇਸ ਤਰ੍ਹਾਂ ਦੀ ਕੋਈ ਤੱਕੜੀ ਨਹੀਂ ਹੈ, ਇਸ ਤਰ੍ਹਾਂ ਦਾ ਕੋਈ ਤੋਲਣ ਵਾਲਾ ਨਹੀਂ ਹੈ, ਇਸ ਤਰ੍ਹਾਂ ਦਾ ਕੋਈ ਸਰਾਫ ਨਹੀਂ ਹੈ ਜਿਹੜਾ ਤੇਰੇ ਸੱਚੇ ਪਾਤਸ਼ਾਹ ਗੁਣਾਂ ਨੂੰ ਜਾਂ ਤੈਨੂੰ ਤੋਲ ਸਕੇ। ਇਸ ਤਰ੍ਹਾਂ ਦੀ ਕੋਈ ਤੱਕੜੀ ਨਹੀਂ ਬਣੀ। ਕੌਣ ਗੁਰੂ ਕੈ ਪਹਿ ਦੀਖਿਆ ਲੇਵਾ, ਕੈ ਪਹਿ ਮੁੱਲ ਕਰਾਵਾ। ਇਸ ਤਰ੍ਹਾਂ ਦਾ ਮੈਨੂੰ ਕੋਈ ਮਿਲਿਆ ਨਹੀਂ ਹੈ। ਕੌਣ ਗੁਰੂ ਕੈ ਪਹਿ ਦੀਖਿਆ ਲੇਵਾ, ਜਿੱਤੋਂ ਮੈਂ ਸਿੱਖਿਆ ਲਵਾਂ ਕਿ ਮੈਂ ਤੈਨੂੰ ਮੁੱਲ ਖਰੀਦ ਲਾਂ, ਇਸ ਤਰ੍ਹਾਂ ਦਾ ਵੀ ਮੈਨੂੰ ਕੋਈ ਨਹੀਂ ਮਿਲਿਆ। ਕੌਣ ਗੁਰੂ ਕੈ ਪਹਿ ਦੀਖਿਆ ਲੇਵਾ, ਕੈ ਪਹਿ ਮੁੱਲ ਕਰਾਵਾ, ਕਿ ਤੈਨੂੰ ਇਸ ਤਰ੍ਹਾਂ ਖਰੀਦਿਆ ਨਹੀਂ ਜਾਂਦਾ। ਮੇਰੇ ਲਾਲ ਜੀਓ ਤੇਰਾ ਅੰਤ ਨਾ ਜਾਣਾ। ਗੁਰੂ ਨਾਨਕ ਸਾਹਿਬ ਮਹਾਰਾਜ ਕਹਿੰਦੇ ਪਰਮਾਤਮਾ ਨੂੰ ਲਾਲ ਕਹਿੰਦੇ ਆ, ਮੇਰੇ ਲਾਲ ਜੀਓ ਤੇਰਾ ਅੰਤ ਨਾ ਜਾਣਾ। ਸੱਚੇ ਪਾਤਸ਼ਾਹ ਤੇਰਾ ਅੰਤ ਨਹੀਂ ਜਾਣਿਆ ਜਾਂਦਾ। ਜੇ ਅਸੀਂ ਕਹੀਏ ਨਾ ਕਿ ਗੁਰਬਾਣੀ ਦਾ ਜਾਂ ਗੁਰੂ ਦਾ ਜਾਂ ਪਰਮਾਤਮਾ ਦਾ ਅੰਤ ਪਾ ਲਾਂਗੇ, ਗੁਰੂ ਸਾਹਿਬ ਕਹਿੰਦੇ ਪਾਗਲ ਹੈ, ਪਰਮਾਤਮਾ ਦਾ ਅੰਤ ਕੋਈ ਪਾ ਸਕਦਾ? ਹੁਣ ਗੁਰਬਾਣੀ ਦੇ ਵਿੱਚ ਲਿਖਿਆ ਹੁੰਦਾ 84 ਲੱਖ ਜੋਨ ਉਪਾਈ ਮਾਨਸ ਕੋ ਪ੍ਰਭ ਤੀ ਵਡਿਆਈ। ਭਾਵ ਕਿ 84 ਲੱਖ ਜੋਨੀਆਂ ਨੇ, ਨਹੀਂ 84 ਲੱਖ ਜੋਨੀਆਂ ਤੇ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਨੇ ਗੁਰਬਾਣੀ ਨੇ ਮੋਹਰ ਨਹੀਂ ਲਾਈ। ਇਹ ਜਿਹੜੇ ਧਾਰਮਿਕ ਗ੍ਰੰਥਾਂ ਦੇ ਵਿੱਚ ਹਵਾਲੇ ਸੀ ਉਹਨਾਂ ਦਾ ਜ਼ਿਕਰ ਗੁਰੂ ਸਾਹਿਬ ਨੇ ਕੀਤਾ ਕਿ 84 ਲੱਖ ਜੋਨੀਆਂ ਤੋਂ ਉੱਪਰ ਸਰਦਾਰ ਹੈ। ਪਰ ਜੇ 84 ਲੱਖ ਜੋਨੀਆਂ ਦੀ ਗੱਲ ਕਹਿੰਦੇ ਐ, ਦੂਸਰੇ ਧਰਮ ਕਹਿੰਦੇ ਐ, ਤਾਂ ਗੁਰੂ ਨਾਨਕ ਸਾਹਿਬ ਮਹਾਰਾਜ ਕਹਿੰਦੇ ਫਿਰ ਇਹ ਤਾਂ ਮਤਲਬ ਕਿ 84 ਲੱਖ ਜੋਨੀਆਂ ਜੇ ਗਿਣ ਲਈਆਂ, ਇਹਦਾ ਮਤਲਬ ਕਿ ਪ੍ਰਮਾਤਮਾ ਦਾ ਅੰਤ ਪਾ ਲਿਆ। ਨਹੀਂ, ਉਹ ਤੇ ਬੇਅੰਤ ਹੈ। 84 ਲੱਖ ਜੋਨੀਆਂ ਨਹੀਂ, ਉਹ ਤੇ ਪਤਾ ਹੀ ਨਹੀਂ ਕਿੰਨਾ ਕੁ ਹੈ, ਉਹਨੂੰ ਗਿਣਿਆ ਨਹੀਂ ਜਾਂਦਾ, ਉਹਨੂੰ ਮਿਣਿਆ ਨਹੀਂ ਜਾਂਦਾ, ਉਹਨੂੰ ਤੋਲਿਆ ਨਹੀਂ ਜਾਂਦਾ। ਮੇਰੇ ਲਾਲ ਜੀਓ ਤੇਰਾ ਅੰਤ ਨਾ ਜਾਣਾ। ਸੱਚੇ ਪਾਤਸ਼ਾਹ ਤੇਰਾ ਅੰਤ ਨਹੀਂ ਪਾ ਸਕਦੇ ਅਸੀਂ। ਜਿਹੜਾ ਅੰਤ ਪਾਉਣ ਵੱਲ ਜਾਂਦਾ, ਗੁਰੂ ਸਾਹਿਬ ਕਹਿੰਦੇ ਮੂਰਖ ਹੈ, ਅੰਤ ਕਿਵੇਂ ਪਾਏਗਾ? ਆਪਾਂ ਕਿੰਨੇ ਵਾਰੀ ਗੱਲ ਕੀਤੀ ਹੈ ਕਿ ਪੰਛੀ ਆਕਾਸ਼ 'ਚ ਉੱਡਦਾ, ਉਹ ਆਨੰਦ ਲਵੇ ਬਸ, ਆਕਾਸ਼ ਦਾ ਅੰਤ ਪਾਉਣ ਵੱਲ ਨਾ ਜਾਵੇ ਕਿ ਮੈਂ ਆਕਾਸ਼ ਦਾ ਅੰਤ ਪਾਵਾਂਗਾ। ਕਹਿੰਦੇ ਜੇ ਅੰਤ ਵੱਲ ਨੂੰ ਚੱਲਿਆ ਤਾਂ ਵਿੱਚੇ ਮੌਤ ਹੋ ਜਾਣੀ ਹੈ, ਅੰਤ ਨਹੀਂ ਪਾਇਆ ਜਾਣਾ। ਸਾਗਰ ਦੇ ਵਿੱਚ ਰਹਿੰਦੀ ਹੈ ਮੱਛੀ, ਜੇ ਮੱਛੀ ਕਵੇ ਕਿ ਮੈਂ ਉਹਦਾ ਅੰਤ ਪਾ ਲਾਂਗੇ, ਕਹਿੰਦੇ ਪਾਗਲ ਹੈ, ਵਿੱਚੇ ਖਤਮ ਹੋ ਜਾਣਾ, ਅੰਤ ਨਹੀਂ ਪਾਇਆ ਜਾਣਾ, ਬਸ ਆਨੰਦ ਲੈ। ਇਸੇ ਤਰ੍ਹਾਂ ਗੁਰਬਾਣੀ ਹੈ, ਇਸੇ ਤਰ੍ਹਾਂ ਹੀ ਪਰਮਾਤਮਾ, ਜੇ ਅਸੀਂ ਕਹੀਏ ਕਿ ਇਹਦਾ ਅੰਤ ਪਾ ਲਾਂਗੇ, ਅੰਤ ਵੱਲ ਜਾਣਾ ਹੀ ਨਹੀਂ, ਬਸ ਆਨੰਦ ਲਈਏ। ਆਨੰਦ ਆਨੰਦ ਸਭ ਕੋ ਕਹੈ, ਆਨੰਦ ਗੁਰੂ ਤੇ ਜਾਣਿਆ। ਬਸ ਆਨੰਦ ਲਈਏ। ਮੇਰੇ ਲਾਲ ਜੀਓ ਤੇਰਾ ਅੰਤ ਨਾ ਜਾਣਾ, ਤੂੰ ਜਲ ਥਲ ਮਹੀਅਲ ਭਰਪੂਰ ਲੈਣਾ, ਤੂੰ ਆਪੇ ਸਰਬ ਸਮਾਣਾ। ਸੱਚੇ ਪਾਤਸ਼ਾਹ, ਤੂੰ ਜਲਾਂ 'ਚ ਵੀ ਐ, ਤੂੰ ਥਲਾਂ 'ਚ ਵੀ ਐ, ਤੂੰ ਆਕਾਸ਼ 'ਚ ਵੀ ਐ, ਤੂੰ ਪੁਲਾੜ ਤੇ ਵੀ ਐ, ਤੂੰ ਸਾਰਿਆਂ ਥਾਵਾਂ ਤੇ ਸਰਬ ਵਿਆਪਕ ਹੋ ਕੇ ਵਰਤ ਰਿਹਾ ਹੈ, ਹਰ ਥਾਂ ਤੇ ਹੈ। ਘਟ ਘਟ ਮੈਂ ਹਰ ਜੋ ਵਸੈ। ਸੰਤਨ ਕਹਿਓ ਪੁਕਾਰ ਕਿ ਤੂੰ ਹਰ ਇੱਕ ਥਾਂ ਤੇ ਵਸ ਰਿਹਾ ਹੈ, ਤੇਰਾ ਅੰਤ ਅਸੀਂ ਕਿਵੇਂ ਪਾ ਲਾਂਗੇ। ਰਹਾਓ, ਰਹਾਓ ਦਾ ਭਾਵ ਠਹਿਰਾਓ, ਰੁਕਣਾ, ਤੇ ਠਹਿਰਾਓ ਦਾ ਭਾਵ ਰੁਕਣ ਦਾ ਭਾਵ ਕਿ ਇਸ ਸ਼ਬਦ ਨੂੰ ਚੰਗੀ ਤਰ੍ਹਾਂ ਵਿਚਾਰਨ ਦੀ ਲੋੜ ਹੈ। ਮਨ ਤਰਾਜੇ ਚਿੱਤ ਤੁਲਾ, ਤੇਰੀ ਸੇਵ ਸਰਾਫ ਕਮਾਵਾਂ। ਕਹਿੰਦੇ ਜੇ ਮਨ ਤੱਕੜੀ ਬਣ ਜੇ, ਚਿੱਤ ਤੋਲਣ ਵਾਲਾ ਬਣ ਜੇ, ਤੇਰੀ ਸੇਵ ਸਰਾਫ ਕਮਾਵਾਂ, ਤੇਰੀ ਜਿਹੜੀ ਸੇਵਾ ਹੈ ਉਹਨੂੰ ਸਰਾਫਾ ਬਣਾ ਲਾਂ, ਕਹਿੰਦੇ ਫੇਰ ਤੇਰੇ ਵਿੱਚ ਅਭੇਦ ਹੋਇਆ ਜਾ ਸਕਦਾ ਹੈ। ਮਨ ਤਰਾਜੀ ਚਿੱਤ ਤੁਲਾ, ਤੇਰੀ ਸੇਵ ਸਰਾਫ ਕਮਾਵਾ, ਤੇਰੀ ਸੇਵਾ ਵੀ ਕਰਾਂ। ਅਸੀਂ ਸੇਵਾ ਘੱਟ ਕਰਦੇ ਆਂ, ਦਿਖਾਵਾ ਘੱਟ ਵੱਧ ਕਰਦੇ ਆਂ। ਸੇਵਾ ਜ਼ਰੂਰ ਕਰਨੀ ਚਾਹੀਦੀ ਹੈ, ਪਰ ਦਿਖਾਵੇ ਨਹੀਂ। ਅਸੀਂ ਦਿਖਾਵੇ ਜ਼ਿਆਦਾ ਕਰਦੇ ਆਂ। ਜਦੋਂ ਅਸੀਂ ਗੁਰਦੁਆਰਾ ਸਾਹਿਬ ਆਉਂਦੇ ਹਾਂ, ਜਦੋਂ ਗੁਰਬਾਣੀ ਚੱਲ ਰਹੀ ਹੈ, ਉਦੋਂ ਅਸੀਂ ਗੁਰਬਾਣੀ ਸੁਣੀਏ ਵੱਧ ਤੋਂ ਵੱਧ, ਤੇ ਜਦੋਂ ਦਿਨ 'ਚ ਸਾਨੂੰ ਟਾਈਮ ਲੱਗਦਾ ਉਦੋਂ ਆ ਕੇ ਸੇਵਾ ਕਰ ਲਈਏ, ਜਾਂ ਫਿਰ ਬਾਹਰ ਜਿੰਨੀ ਵੀ ਸੇਵਾਵਾਂ ਨੇ ਉੱਥੇ ਅਸੀਂ ਆਪਣਾ ਸਹਿਯੋਗ ਦੇ ਸਕਦੇ ਹਾਂ। ਪਰ ਕਈ ਵਾਰੀ ਹੁੰਦਾ ਪਾਠ ਚੱਲ ਰਿਹਾ ਹੁੰਦਾ, ਪੱਖੇ ਵੀ ਚੱਲ ਰਹੇ ਹੁੰਦੇ ਨੇ, ਤੇ ਇੱਥੇ ਆ ਕੇ ਅਸੀਂ ਅੰਦਰ ਝਾੜੂ ਚੱਕ ਲੈਂਦੇ ਹਾਂ। ਇਸ ਤਰ੍ਹਾਂ ਕਹਿੰਦੇ ਉਹ ਸੇਵਾ ਨਹੀਂ ਹੋ ਸਕਦੀ। ਸੇਵਾ ਜਿਹੜੀ ਹੋਣੀ ਹੈ ਅਸਲ 'ਚ ਗੁਰੂ ਦੇ ਬਚਨਾਂ ਦੀ ਸੇਵਾ ਹੈ। ਗੁਰੂ ਦੇ ਬਚਨਾਂ ਨੂੰ ਆਪਣੇ ਹਿਰਦੇ 'ਚ ਕਮਾਈਏ। ਘਟ ਹੀ ਭੀਤਰ ਸੋ ਸਹੁ ਤੋਲੇ, ਇਨ ਵਿਦ ਚਿੱਤ ਰਹਾਵਾ। ਕਹਿੰਦੇ ਆ ਜਿਹੜਾ ਹਿਰਦਾ ਹੈ ਨਾ, ਘਟ ਹੀ ਭੀਤਰ ਸੋ ਸਹੁ ਤੋਲੇ, ਇਨ ਵਿਦ ਚਿੱਤ ਰਹਾਵਾ। ਕਹਿੰਦੇ ਜੇ ਇਹ ਹਿਰਦੇ ਦੇ ਵਿੱਚ ਪਰਮਾਤਮਾ ਨੂੰ ਪਾ ਲਿਆ, ਘਟ ਹੀ ਭੀਤਰ ਸੋ ਸਹੁ ਤੋਲੇ, ਕਹਿੰਦੇ ਇਹ ਤਰੀਕਿਆਂ ਦੇ ਨਾਲ ਉਸ ਪਰਮਾਤਮਾ ਨੂੰ ਪਾਇਆ ਜਾ ਸਕਦਾ ਹੈ। ਜੇ ਆਪਣੇ ਹਿਰਦੇ ਦੇ ਵਿੱਚੋਂ ਤੁਸੀਂ ਅੰਦਰੋਂ ਵੇਖੋਗੇ, ਜੋ ਬਰਮੰਡੇ ਸੋਈ ਪਿੰਡੇ, ਜੋ ਖੋਜੈ ਸੋ ਪਾਵੈ। ਆਪੇ ਕੰਡਾ ਤੋਲ ਤਰਾਜੇ, ਆਪੇ ਤੋਲਣ ਹਾਰਾ। ਇੱਥੇ ਗੁਰੂ ਨਾਨਕ ਸਾਹਿਬ ਮਹਾਰਾਜ ਕਹਿੰਦੇ ਪਰਮਾਤਮਾ ਉਹ ਆਪੀ ਕੰਡਾ, ਆਪੀ ਤੋਲਣ ਵਾਲਾ ਤੇ ਆਪੀ ਤੋਲਣ ਹਾਰਾ, ਆਪੀ ਤੱਕੜੀ ਹੈ, ਆਪੇ ਉਹ ਉੱਪਰ ਜਿਹੜੀ ਬੋਦੀ ਹੁੰਦੀ ਹੈ ਤੱਕੜੀ ਦੇ, ਕਹਿੰਦੇ ਆਪੀ ਉਹ ਹੈ ਸਾਰਾ ਕੁਝ, ਆਪੇ ਕੰਡਾ ਤੋਲ ਤਰਾਜੇ।
ਆਪੇ ਤੋਲਣ ਹਾਰਾ। ਕਹਿੰਦੇ ਉਹ ਆਪ ਹੀ ਹੈ। ਜੇ ਅਸੀਂ ਕਹੀਏ ਕਿ ਪਰਮਾਤਮਾ ਤੇ ਅਸੀਂ ਅਲੱਗ ਆ, ਨਹੀਂ, ਅਸੀਂ ਪਰਮਾਤਮਾ ਦੇ ਇੱਕ ਛੋਟਾ ਜਿਹਾ ਕਣ ਆਂ, ਪਰਮਾਤਮਾ ਦੇ ਨਾਲੋਂ ਹੀ ਆਏ ਆ। ਜਿਵੇਂ ਸੂਰਜ ਦੀਆਂ ਕਿਰਨਾਂ, ਉਹ ਵੀ ਸੂਰਜ ਹੀ ਹੁੰਦੀਆਂ ਨੇ, ਪਾਣੀ ਦੀਆਂ ਜਿਹੜੀਆਂ ਛੱਲਾਂ ਹੁੰਦੀਆਂ ਨੇ, ਉਹ ਵੀ ਪਾਣੀ ਹੀ ਹੁੰਦਾ ਹੈ। ਇਸੇ ਤਰ੍ਹਾਂ ਹੀ ਜੇ ਅਸੀਂ ਪਰਮਾਤਮਾ ਦੇ ਨਾਲੋਂ ਆਏ ਆ, ਤਾਂ ਅਸੀਂ ਵੀ ਇੱਕ ਪਰਮਾਤਮਾ ਦਾ ਹੀ ਰੂਪ ਆ। ਆਪੇ ਕੰਡਾ ਤੋਲ ਤਰਾਜੇ, ਆਪੇ ਤੋਲਣ ਹਾਰਾ, ਆਪੇ ਦੇਖੈ, ਆਪੇ ਬੁੱਝੈ, ਆਪੇ ਹੈ ਵਣਜਾਰਾ। ਵਣਜਾਰਾ ਕਹਿੰਦੇ ਵਣਜ ਕਰਨ ਵਾਲੇ ਨੂੰ, ਜਿਹੜੇ ਵਪਾਰ ਕਰਦੇ ਆ। ਗੁਰੂ ਨਾਨਕ ਸਾਹਿਬ ਮਹਾਰਾਜ ਕਹਿੰਦੇ ਪਰਮਾਤਮਾ ਆਪ ਹੀ ਸਭ ਨੂੰ ਵੇਖ ਰਿਹਾ, ਆਪ ਹੀ ਉਹਨਾਂ ਨੂੰ ਬੁੱਝ ਰਿਹਾ ਤੇ ਆਪ ਹੀ ਵਣਜਾਰਾ ਹੈ, ਆਪੇ ਵਣਜ ਕਰਦਾ। ਪਰ ਗੁਰੂ ਨਾਨਕ ਸਾਹਿਬ ਮਹਾਰਾਜ ਇੱਥੇ ਕਹਿ ਰਹੇ, ਅੰਧਲਾ ਨੀਚ ਜਾਤ ਪਰਦੇਸੀ, ਖਿਨ ਆਵੈ ਤਿਲ ਜਾਵੈ। ਕਹਿੰਦੇ ਜਿਹੜਾ ਬੰਦਾ ਪਰਮਾਤਮਾ ਨੂੰ ਸਮਝ ਨਹੀਂ ਸਕਿਆ, ਕਹਿੰਦੇ ਉਹ ਅੰਨ੍ਹਾ ਹੈ, ਉਹ ਨੀਚ ਹੈ, ਉਹ ਨੀਚ ਜਾਤ ਹੈ। ਕਹਿੰਦੇ ਜਿਹੜਾ ਪਰਮਾਤਮਾ ਨੂੰ ਸਮਝ ਨਹੀਂ ਸਕਿਆ, ਅੰਧਲਾ ਨੀਚ ਜਾਤ ਪਰਦੇਸੀ, ਖਿਨ ਆਵੈ ਤਿਲ ਜਾਵੈ। ਕਹਿੰਦੇ ਉਹਨਾਂ ਦਾ ਮਨ ਨਹੀਂ ਟਿਕਦਾ, ਕਦੇ ਤਿਲ ਲਈ ਇੱਧਰ ਭੱਜਦਾ, ਖਿਨ ਲਈ ਇੱਧਰ ਭੱਜਦਾ। ਤਿਲ ਆਵ ਖਿਨ ਆਵੈ ਤਿਲ ਜਾਵੈ। ਤਾ ਕੀ ਸੰਗਤ ਨਾਨਕ ਰਹਿੰਦਾ, ਕਿਉ ਕਰ ਮੂੜਾ ਪਾਵੈ। ਕਹਿੰਦੇ ਜੇ ਤੇਰੀ ਸੰਗਤ 'ਚ ਨਹੀਂ ਰਿਹਾ, ਕਹਿੰਦੇ ਉਹ ਮੂੜਾ ਦਾ ਭਾਵ ਹੁੰਦਾ ਮੂਰਖ, ਕਹਿੰਦੇ ਉਹ ਫਿਰ ਤੇਰੇ ਵਿੱਚ ਕਿਵੇਂ ਅਭੇਦ ਹੋ ਸਕਦਾ? ਤਾ ਕੀ ਸੰਗਤ ਨਾਨਕ ਰਹਿੰਦਾ, ਕਿਉ ਕਰ ਮੂੜਾ ਪਾਵੈ। ਕਹਿੰਦੇ ਜੇ ਤੈਨੂੰ ਸਮਝ ਨਹੀਂ ਸਕਿਆ, ਤੇਰੀ ਸੰਗਤ ਨਹੀਂ ਕੀਤੀ, ਕਹਿੰਦੇ ਉਹ ਤੇਰੇ 'ਚ ਅਭੇਦ ਕਿਵੇਂ ਹੋਊਗਾ? ਫਿਰ ਇਸ ਤਰ੍ਹਾਂ ਅਭੇਦ ਨਹੀਂ ਹੋਇਆ ਜਾਣਾ। ਅਸੀਂ ਗੁਰੂ ਦੇ ਵਿੱਚ ਰਹੀਏ, ਗੁਰੂ ਦੇ ਬਚਨਾਂ ਨੂੰ ਸੁਣੀਏ, ਬਸ ਅੰਤ ਪਾਉਣ ਵੱਲ ਨਾ ਜਾਈਏ। ਜੇ ਅੰਤ ਪਾਉਣ ਵੱਲ ਨੂੰ ਗਏ, ਫਿਰ ਕਹਿੰਦੇ ਔਖਾ ਹੋ ਜਾਣਾ। ਅੰਧਲਾ ਨੀਚ ਜਾਤ ਪਰਦੇਸੀ, ਖਿਨ ਆਵੈ ਤਿਲ ਜਾਵੈ, ਤਾ ਕੀ ਸੰਗਤ ਨਾਨਕ ਰਹਿੰਦਾ, ਕਿਉ ਕਰ ਮੂੜਾ ਪਾਵੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।